ਗਾਇਸ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਹੁਣ, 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 ਹੁਣ। ਓ ਗਾਲ ਆ ਸਾਰੀ ਬਾਬੇ ਦੀ ਸੇਵਾ ਮਤਲਬ। ਗਾਇਸ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਦੱਸੋ ਕੀ ਹਾਲ ਚਾਲ ਜੋ? ਠੀਕ, ਵਧੀਆ। ਹੋਰ ਦੱਸੋ, ਅੱਜ ਆਏ ਸੀ ਪਿੰਡ, ਕੱਲ ਤੇ ਗਏ ਸੀ ਵਿਆਹ ਤੇ, ਤੇ ਕੱਲ ਥੱਕ ਥੁੱਕ ਬੜਾ ਗਿਆ। ਫਿਰ ਸਵੇਰੇ ਹੁਣ ਵਿਆਹ ਤੇ ਆਏ ਤੇ ਫਿਰ ਚੱਲਣ ਡਿਆ ਪਿੰਡ, ਸੇਵਾ ਚੱਲਣ ਡਈ ਆ। ਤੇ ਮੈਂ ਕਿਹਾ ਚਲੋ ਚੱਲ ਜਾਂਦੇ ਆ, ਘੜੀ ਕੁ ਸੇਵਾ ਕਰ ਆਉਂਦੇ, ਸੇਵਾ ਵੀ ਜ਼ਰੂਰੀ, ਬੜੇ ਟਾਈਮ ਬਾਅਦ ਚ ਆਏ ਢਾਈ। ਕੀ?
ਸ਼ੱਕਰ ਵਾਲਿਆਂ ਦੀ ਸੇਵਾ ਲਿਆਂਦੀ।
ਉਹ ਸੇਵਾ ਚੱਲਣ ਡਈ ਉੱਥੇ ਬਾਬੇ ਦੀਆਂ ਗੱਠਾਂ ਦੀਆਂ, ਉਹ ਟਰਾਲੀ ਆ, ਮਤਲਬ ਬਾਕੀ ਸੇਵਾ ਤੇ ਤੁਹਾਨੂੰ ਪਤਾ ਓਬਵੀਅਸਲੀ ਸਾਰੇ ਹੁਣ ਬਾਹਰ ਬੂਰ ਹੀ ਚੱਲ ਗਏ ਆ। ਕੀ?
ਘਰ ਖਾਣ ਨੂੰ ਆਟਾ ਨਹੀਂ ਤੇ ਕਿਸੇ ਗੱਲ ਦਾ ਘਾਟਾ ਨਹੀਂ।
ਕੀ? ਉਹ ਗਾਈ, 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 ਗਾਈ।
ਚੰਗੀ ਦਹਿਸ਼ਤ ਹੀ ਹੋਵੇ।
ਆ ਪਛਾਣੋ ਬੰਦਾ ਕੌਣ ਆ ਇਹ। ਤੇ ਕੋਈ ਕੰਮ ਨਹੀਂ, ਮਤਲਬ ਵੀ ਸਾਰੇ ਤੁਹਾਨੂੰ ਪਤਾ ਸਾਰੇ ਆਣਾ ਬਾਹਰ ਬੂਰ ਚੱਲ ਗਿਆ ਤੇ ਆਂਟੀਆਂ ਲਾਈਆਂ ਫਿਰ ਦਿਹਾੜੀ ਤੇ ਲੱਗੇ ਦੀਆਂ ਬਾਬੇ ਦੀਆਂ ਸੇਵਾ, ਤੁਹਾਨੂੰ ਪਤਾ ਗਾਈਆਂ ਫਿਰ ਸੇਵਾ ਮਤਲਬ ਕਰੀਦੀ ਆ। ਤੇ ਹੱਸੀ ਨਾ ਜਾਓ, ਤੇ ਬੇਇੱਜ਼ਤੀ ਕਰੀ ਜਾਂਦੇ ਹੋਏ। ਤੇ ਫਿਰ ਉਹ ਲਾਈ ਦੀਆਂ ਫਿਰ ਗੱਠਾਂ ਵਾ, ਪਰਾਲੀ ਦਾ ਜ਼ਿਆਦਾ ਖਲਾਰਾ ਹੁੰਦਾ, ਫਿਰ ਤਾਂ ਕਰਕੇ ਗੱਠਾਂ ਬਣਾ ਲਈਦੀਆਂ ਆਹ ਚੀਜ਼।
ਛਾਤੀ 'ਚ ਖਾਣ ਵਾਲੇ ਕੰਮ।
ਆ ਬੇਟੇ ਗੱਠਾਂ ਵਾ ਇਦਾਂ ਦੀਆਂ, ਫਿਰ ਇਦਾਂ ਬਣਾ ਲਈਦੀਆਂ, ਫਿਰ ਬਾਬੇ ਦੀਆਂ ਗਾਈਆਂ ਦੀ ਉੱਥੇ ਇੱਕ ਥਾਂ ਜਮ੍ਹਾਂ ਕਰੀਦੀਆਂ ਵਾ। ਤੇ ਆਂਟੀਆਂ ਮਤਲਬ ਡਈਆਂ, ਮਤਲਬ ਦਿਹਾੜੀ ਵੀ ਆ, ਚਲੋ ਨਾਲ ਨਾਲ ਸੇਵਾ ਵੀ ਹੋ ਜਾਂਦੀ। ਮੁੰਡੇ ਮੰਡੇ ਤੇ ਸਾਰੇ ਬਾਹਰ ਚੱਲ ਗਏ, ਤੁਹਾਨੂੰ ਪਤਾ ਇਦਾਂ ਹੀ ਆ, ਕਈ ਰਹਿ ਗਏ ਸਾਡੇ ਵਰਗੇ ਵਿਹਲੇ ਜਿਹੜੇ, ਬਾਕੀ ਤੇ ਸਾਰੇ ਬਾਹਰ ਬੂਰ ਚੱਲ ਗਏ ਆ। ਤੇ ਸੇਵਾ ਚੱਲਣ ਡਈ ਹੁਣ, ਆਂਟੀ ਹੋਣੀ ਡਏ, ਉਹ ਟਰਾਲੀ ਉਹ ਭਰਨੀ, ਇੱਕ ਟਰਾਲੀ ਸਾਡੀ ਉਹ ਲੱਗੀ ਆ ਤੇ ਇੱਕ ਟਰਾਲੀ ਸਾਡੀ ਉਹ ਲੱਗੀ ਆ।
ਵਿੱਚ ਸ਼ੱਕਰ ਪਾ ਦੇਣਾ ਭਰੀ ਪਈ।
ਇੱਕ ਟਰਾਲੀ ਸਾਡੀ ਉਹ ਲੱਗੀ ਆ ਤੇ ਉਹ ਸਾਹਮਣੇ ਬਾਕੀ ਟਰੈਕਟਰ ਲੱਗੇ ਆ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਉੱਥੋਂ ਲੈ ਲਾਂਗੇ। ਇਹ ਵੀ ਸਾਰੇ ਆਪਣੇ ਹੀ ਆ। ਤੇ ਉੱਥੇ ਆਂਟੀ ਹੋਣੀ ਡਈਆਂ ਟਰਾਲੀ ਭਰਨ ਤੇ ਅਸੀਂ ਇੱਥੇ ਬੈਠੇ ਆ ਸਾਹਮਣੇ। ਵੈਸੇ ਸੇਵਾ ਸਾਨੂੰ ਕਰਨੀ ਚਾਹੀਦੀ, ਪਰ ਅਸੀਂ ਕਿਹਾ ਧੁੱਪ ਬੜੀ ਲੱਗਣ ਡਈ ਆ ਤੇ ਅਸੀਂ ਰੁਕ ਕੇ ਕਰਦੇ ਆ। ਤੇ ਇਹੋ ਹੀ ਆ, ਬਾਕੀ ਟਾਈਮ 10-11 ਵੱਜ ਗਏ ਆ, ਤੁਹਾਨੂੰ ਪਤਾ ਹੀ ਆ। ਚੱਲਦੇ ਹੁਣ। ਓ ਜਾ ਟਰੈਕਟਰ ਗਾਂਹ ਕਰ।
ਜਾ, ਜਾ, ਜਾ ਬਾਬਾ, ਜਾ। ਉਹ ਸੋਹਣੀ ਕੁੜੀ ਓਏ ਬੜੀ।
ਕਿਹੜੀ?
ਨਾ ਸਾਲਾ ਵਿੱਚ ਨਾ ਪਾ ਦੇ।
ਹੋਰ ਦੱਸ ਕੀ ਹਾਲ ਆ?
ਠੀਕ ਠਾਕ, ਆਪਣੇ ਸੁਣਾਓ।
ਹੋਰ ਕਲੈਰਿਟੀ ਗਾਇਸ 14 ਪ੍ਰੋ ਮੈਕਸ ਦੀ, ਇਹ 'ਚ ਮੈਂ ਬਣਾਉਣ ਡਿਆ 16 ਪ੍ਰੋ ਮੈਕਸ 'ਚ, ਕਮੈਂਟ ਕਰਕੇ ਦੱਸੋ ਕਲੈਰਿਟੀ ਕਿਹਦੀ ਵਧੀਆ।
ਕਲੈਰਿਟੀ, ਕਲੈਰਿਟੀ।
ਅਸੀਂ ਕਲੈਰਿਟੀ ਹਨ। ਹੈਂ? ਕਿਉਂ?
ਬਣਾਈ, ਬਣਾਈ ਆ। ਸਰਪੰਚ ਪਿੰਡ ਚਲਾਉਣ ਡਿਆ ਤੇ ਵੀਡੀਓ ਨਾ ਬਣੇ।
ਯਾਰ ਇਹਦਾ 2X ਓਨਾ ਘੈਂਟ ਨਹੀਂ ਜਿੰਨਾ ਇਹਦਾ 5X ਦਿੰਦਾ। ਵੇਖੀ ਹੁਣ ਇੱਧਰ ਵੇਖੀ ਪ੍ਰਵਿੰਦਰ, ਆ 2X ਵੇਖੀ, ਆ 5X ਜਮਾਂ ਕਲੀਅਰ ਜਮਾਂ। ਆ 5X ਲੱਗਾ ਜੀ ਇਹਦਾ 16 ਪ੍ਰੋ ਮੈਕਸ ਦਾ।
ਇੱਧਰ ਬਾਬਾ।
ਤੇ ਆ ਬੈਠੇ ਆ। ਹਾਂਜੀ।
ਹਾਂਜੀ।
ਕਰੋ ਕਰੋ, ਤੇਲ ਚੈੱਕ ਕਰੋ। ਹਾਂ, ਤੇਲ ਚੈੱਕ ਕਰ ਲਈਏ ਬਾਈ, ਤੇਲ ਵੀ ਜ਼ਰੂਰੀ ਆ।
ਤੂੰ ਲਿਆ ਜ਼ਰੂਰ ਫੋਨ ਤੁਹਾਡਾ ਤੇ। ਮੈਂ ਕਰਨਾ ਤੇਲ ਚੈੱਕ। ਬਾਬਾ ਵੇਖ, ਨਿਗਾਹ ਮਾਰ ਕੇ ਵਿੱਚ ਵੇਖ, ਵੇਖੀ ਵਿੱਚ ਹੈਗਾ ਵਾ, ਕੈਮਰੇ ਨਾਲ ਜ਼ੂਮ ਕਰਕੇ ਵੇਖ।
5x ਕਰ ਲੈਂਦੇ, ਰੁਕ ਜਾ।
ਉਹ ਨਹੀਂ ਦੇਖਣਾ।
ਨਹੀਂ ਹੈ, ਨਹੀਂ ਦਿਖਾ ਨਹੀਂ ਡਿਆ। ਹੈਗਾ ਹੈਗਾ, ਉਹ ਦਿਖਣ ਡਿਆ, ਦਿਖਣ ਡਿਆ ਈ। ਦਿਖਿਆ ਹੈਗਾ ਹੀ।
ਪਤਾ ਹੀ ਮੜਿਆ।
ਆਹ ਦਿਖਣ ਡਿਆ।
ਦੇਖਣ ਤੇ ਡਿਆ ਵਾ ਤੇ ਤੂੰ ਐਂਡ ਤੇ ਵੀ ਰਹਿ ਜੇ, ਥੋੜਾ ਜਿਹਾ ਦਿਖੀ ਜਾਣਾ ਹੁੰਦਾ। ਕੋਈ ਚੀਜ਼ ਬਾਬਾ ਫੜੀ ਹੈ। ਇਹ ਇੱਕ
ਰੱਸਾ ਫੜ ਲਾ।
ਤੀਲਾ ਫੜ, ਤੀਲਾ ਨਹੀਂ ਹੈਗਾ ਕੋਈ। ਲਓ ਜੀ, ਦੇਸੀਆਂ ਦਾ ਜੁਗਾੜ ਨਾ। ਕਿੰਨੇ ਟਾਈਮ 'ਚ ਟਰਾਲੀ ਭਰ ਜਾਂਦੀ ਆ?
ਭਰ ਜਾਂਦੀ 2 ਘੰਟਿਆਂ ਨੂੰ।
2 ਘੰਟਿਆਂ 'ਚ।
ਬਾਹਰ ਲਿਆਓ ਕਿਹੜਾ ਖੁੱਲਦਾ।
ਸਹੀ ਆ। ਪਾ ਚੱਕ ਐ, ਤੂੰ ਕੀ ਜਾਣੇ ਜੱਟੀ ਨੀ ਜੱਟ ਜੁਗਾੜ ਹੀ ਹੁੰਦੇ ਆ।
ਇੱਥੇ ਤੱਕ ਵਾ ਲੱਗਦਾ ਹੈਗਾ ਵਾਧੂ ਤੇਲ। ਭਾਵੇਂ ਅੰਮ੍ਰਿਤਸਰੋਂ ਹੋਈ ਹੈ।
ਚਲੀਏ ਅੰਮ੍ਰਿਤਸਰ, ਲਾ ਦਈਏ ਇੱਥੇ।
ਵਾਧੂ ਤੇਲ ਇੰਨਾ। ਉਧਰ ਮਾਸੀ ਨਾਲ ਸੋਤੇ ਕਰੂੰਗਾ ਐਵੇਂ ਨਾ ਪਾਰੀ ਪੌੜਾ ਪਾਰੀ ਹੋਵੇ।
ਫਿਰ ਫਿਰ ਛੇੜ ਦੇ।
ਹੈਂ, ਉਹ ਨਹੀਂ ਨਹੀਂ, ਮੈਂ ਛੇੜਨਾ ਵਾ, ਐਵੇਂ ਸ਼ਰਮਿੰਦਗੀ ਮੇਰੇ ਦੁਆਲੇ ਦੀ ਅੱਗੇ ਕੱਚੀ ਜਿਹੀ ਵਿਚਾਰੀ।
ਨਾ ਦਿਵਾਲੇ ਨਾ ਹੋਣਾ ਵਰਿੰਦਰ, ਇਦਾਂ ਦੇ ਹੀ ਆ।
ਨਹੀਂ, ਫਿਰ ਕੀ ਹੈ?
ਲਓ ਜੀ ਬਾਈ, ਤੇਲ ਤੇ ਹੈਗਾ। ਪਹਿਲਾਂ ਸਾਡਾ ਮਨ ਹੈਗਾ ਸੀ ਤੇਲ ਲੈ ਆਉਂਦੇ, ਫਿਰ ਅਸੀਂ ਤੇਲ ਚੈੱਕ ਕਰਕੇ ਵੇਖਿਆ ਤੇਲ ਹੈਗਾ ਵਾ। ਤੇ ਹੁਣ ਆਂਟੀਆਂ ਹੁਣੀਆਂ ਬਹਿ ਗਈਆਂ।
ਕਲੈਰਿਟੀ ਬਹੁਤ ਹੁੰਦੀ ਫੋਨ ਦੇ ਤਾਂ ਲੈਣਾ।
ਕਲੈਕਟੀ ਬੜੀ ਵਧੀਆ ਬਣਾਉਂਦਾ। ਫੜ ਕੇ ਰੱਖ ਕੈਮਰਾ ਨੂੰ 2 ਮਿੰਟ ਕਲਾ।
ਬਾਬਾ ਫੜ ਕੇ ਤੂੰ ਰੱਖ, ਆਪਣੇ ਮੂੰਹ ਵੱਲੋਂ ਕਰ ਛੱਡ ਕੈਮਰਾ।
ਉਹਨੂੰ ਜਿਆਦੀ ਵਧੀਆ ਹੁੰਦਾ ਹਨਾ।
ਤੇ ਪਹਿਲਾਂ ਤੇ ਅਸੀਂ ਚੱਲੇ, ਪਹਿਲਾਂ ਅਸੀਂ ਕਿਹਾ ਚਲੋ ਤੇਲ ਲੈ ਆਉਂਦੇ ਆ। ਤੇ ਤੇਲ ਤੇ ਚਲੋ ਫਿਰ ਅਸੀਂ ਚੈੱਕ ਕਰਕੇ ਵੇਖਿਆ, ਅਸੀਂ ਕਿਹਾ ਤੇਲ ਹੋਣਾ ਨਹੀਂ ਆ। ਫਿਰ ਅਸੀਂ ਕਿਹਾ ਚਲੋ ਤੇਲ ਲੈ ਆਉਂਦੇ ਆ ਜੀ।
ਚਲੋ ਜੀ,
ਨਾਲ ਆ ਸਾਡਾ ਵੀਰ, ਸਾਨੂੰ ਤੇ ਚਲਾਉਣਾ ਨਹੀਂ ਆਉਂਦਾ ਟਰੈਕਟਰ, ਅਸੀਂ ਤੇ ਸਨੈਪ ਸਨੂਪ ਪਾਉਣ ਵਾਲੇ ਨੀ। ਕਿੰਨੇ ਟਾਈਮ 'ਚ ਟਰਾਲੀ ਭਰ ਜਾਂਦੀ ਆ?
2 ਘੰਟਿਆਂ ਦੇ ਵਿੱਚ।
2 ਘੰਟਿਆਂ 'ਚ ਟਰਾਲੀ ਭਰ ਜਾਂਦੀ। ਮਤਲਬ ਉਹ ਮੁੱਕ ਦੀ ਗੱਲ ਆਂਟੀਆਂ ਤੇ ਡਿਪੈਂਡ ਆ। ਪਹਿਲੋਂ ਗੁਰੂ ਹੁੰਦਾ ਸੀ, ਤੁਸੀਂ ਵੇਖਿਆ ਹੀ ਹੋਣਾ। ਉਹ ਮੜਾ ਪੈਲੀਆਂ ਵੱਲ ਵੇਖ ਮਾਰ ਨਿਗਾਹ,
ਵੀਰੇ,
ਨਹੀਂ ਨਹੀਂ, ਬਿਠਾ ਲਾ ਵੀਡੀਓ।
ਪੈਲੀਆਂ ਵੱਲ ਵਿਖਾਈ ਮਾੜਾ ਜਿਹਾ, ਪੈਲੀਆਂ ਵੱਲ ਵਿਖਾਈ ਆ। ਹੁਣ ਵਿਖਾ ਇੱਧਰ।
ਆਪਣੀਆਂ ਆਪਣੀਆਂ ਪੈਣੀਆਂ ਵਿਖਾਈ।
ਗੁਰੂ ਪਹਿਲੋਂ ਵੇਲੇ ਸਮਾਂ ਹੁੰਦਾ ਸੀ ਵੀ ਕਿੰਨੀ ਦੁਨੀਆ, ਕਿੰਨੇ ਮੁੰਡੇ ਸੇਵਾ ਕਰਦੇ ਹੁੰਦੇ ਸੀ।
ਵੀਰੇ,
ਲੋਕਾਂ ਨੇ ਭੱਜ ਭੱਜ ਕੇ ਗੁਰੂ ਘਰ ਆਉਣਾ ਵੀ ਸੇਵਾ ਵਾ ਜਾਂ ਉਹ ਆ, ਸੇਵਾ ਮਤਲਬ
ਵੀਰੇ,
ਨਹੀਂ, ਬਣਾ ਲਾ, ਕੋਈ ਨਹੀਂ।
ਬਕਾਇਦਾ ਹੁੰਦਾ ਸੀ। ਤੇ ਹੁਣ ਤੁਸੀਂ ਵੇਖ ਲਓ ਸਾਰੇ ਖਾਲੀ ਆ, ਕੋਈ ਨਹੀਂ ਹੈਗਾ। ਤਿੰਨ ਚਾਰ ਮੁੰਡੇ, ਮੁੰਡੇ ਵੀ ਕਿਹੜੇ, ਚਲੋ ਆਪਾਂ ਏਦਾਂ ਗੱਲ ਨਹੀਂ ਕਰਦੇ, ਆਪਾਂ ਹੀ ਆ ਤਿੰਨ ਚਾਰ ਜਿਹੜੇ, ਕੋਈ ਨਹੀਂ ਹੈਗਾ। ਅੱਜ ਕੱਲ੍ਹ ਸਾਰੇ ਕੰਮਾਂ ਕਾਰਾਂ ਚੱਲ ਗਏ, ਕਈਆਂ ਨੂੰ ਕਬੀਲਦਾਰੀਆਂ। ਸਿਆਣੀ ਗੱਲ ਤੇ ਯਾਰ, ਜਿਹੜੀ ਗੱਲ ਸੱਚ ਆ ਸੱਚ ਆ। ਹੁਣ ਕਈਆਂ ਨੂੰ ਕਬੀਲਦਾਰੀਆਂ ਪੈ ਗਈਆਂ, ਕਈ ਬਾਹਰ ਅੰਦਰ ਚੱਲ ਗਏ, ਤੁਹਾਨੂੰ ਪਤਾ ਕੰਮਕਾਰ ਵੀ ਜ਼ਰੂਰੀ ਆ।
ਸਰਪੰਚ ਦੇ ਨਾਲ ਜਾ ਕੇ ਜਾ ਇੰਟਰਵਿਊ ਕਰਕੇ ਲਿਆ।
ਰਹਿ ਰਹਿ ਕੇ ਦੋ ਚਾਰ ਜਾਣੇ ਬਸ ਰਹਿਣ ਦੇ ਜਿਹੜੇ ਸੇਵਾ ਵਾਲੇ। ਇਹ ਤੋਂ ਬੰਦੇ ਨੂੰ ਇਹ ਸਿੱਖ ਮਿਲਦੀ ਆ ਵੀ ਸਮੇਂ ਦਾ ਕੋਈ ਨਹੀਂ ਪਤਾ ਕਿੱਧਰ ਦਾ ਕਹਿਣ ਨੂੰ ਚੱਲ ਜਾਣਾ, ਕਿਸੇ ਨੇ ਬਾਹਰ ਚੱਲ ਜਾਣਾ।
ਤੇਰਾ।
ਬੜਾ ਸਿਆਣਾ।
ਜਿਹੜੇ 4 ਦਿਨ ਹੈਗੇ ਆ, ਘੁੰਮ ਲਓ, ਫਿਰ ਲਓ, ਆਪਣੇ ਤੇ ਇੰਡੀਪੈਂਡੈਂਟ ਹੋ ਜਾਓ, ਕਿਉਂਕਿ ਫਾਈਨੈਂਸ਼ੀਅਲੀ ਇਸ਼ੂ ਵੀ ਹੁੰਦੇ ਆ, ਫੈਮਿਲੀ ਵੀ ਹੁੰਦੀ ਆ, ਸਭ ਹੁੰਦਾ ਵਾ।
ਓਏ ਤੇਰਾ ਭਲਾ ਜੇ ਇੰਨਾ
ਸਭ ਹੁੰਦੇ, ਸਭ ਕੁਝ ਵੇਖਣਾ ਪੈਂਦਾ।
ਸਾਨੂੰ ਇਹ ਸ਼ਰਮਿੰਦਾ ਡਿਆ ਕਰਨ।
ਘਰ ਪਰਿਵਾਰ ਵੇਖਣਾ ਪੈਂਦਾ, ਤੁਹਾਨੂੰ ਪਤਾ। ਇਹ ਤੋਂ ਇਹ ਸਿੱਖ ਮਿਲਦੀ ਵੀ ਜੋ ਤੁਹਾਡੇ ਕੋਲ ਜਿੰਨਾ ਟਾਈਮ ਹੈਗਾ ਵਰਤ ਲਓ, ਗਾਂਹ ਦਾ ਕੁਛ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਇੱਥੇ ਕਿਹਨੇ ਕਿਹਦੇ ਨਾਲ ਰੁੱਸ ਜਾਣਾ, ਕਿਹਨਾਂ ਕੀ ਹੋ ਜਾਣਾ। ਤੇ ਦੋ ਚਾਰ ਜਿਹੜਾ ਆਪਣਾ ਕੰਮ ਹੁੰਦਾ ਕਰ ਲਓ।
ਸਰਪੰਚੀ ਬਣਾ ਲਓ।
ਚਲੋ ਸੇਵਾ ਵੀ ਜ਼ਰੂਰੀ ਆ, ਹਰ ਇੱਕ ਚੀਜ਼ ਬੰਦੇ ਨੂੰ ਕਰਨੀ ਚਾਹੀਦੀ ਆ। ਅੱਜ ਸਾਰਾ ਵਲੌਗ ਆਪਣਾ ਮੋਟੀਵੇਸ਼ਨ ਤੇ ਹੀ ਹੋਊਗਾ ਅੱਜ। ਲਓ ਜੀ, ਉਹ ਡਏ ਤੇ ਸਰਪੰਚ ਸਾਹਿਬ।
ਮਾਰ ਆਵਾਜ਼ ਇੱਕ।
ਲਓ ਜੀ, ਉਹ ਇੱਕ ਸਾਈਡ, ਉਧਰਲੀ ਸਾਈਡੋਂ ਸਾਰੀਆਂ ਹੋ ਗਈਆਂ ਸੀ, ਬਸ ਆਹੋ ਖੱਟੀ ਰਹਿ ਗਈ ਲਾਸਟ। ਤੇ ਇਸ ਤੋਂ ਬਾਅਦ ਚ ਆਪਾਂ ਅਗਲੇ ਪਾਸੇ ਦੂਜੀ ਪੈਲੀ ਜਾਂਦੇ ਆਂ। ਬਸ ਆਹੋ ਲਾਸਟ ਰਹਿ ਗਈ ਆ, ਬਸ ਆਹ ਇੱਕ ਸਾਈਡ ਆ ਜਿਹੜੀ ਤੁਹਾਨੂੰ ਦਿਖਣ ਡਈ ਨਾ, ਆਹੋ ਰਹਿ ਗਈ ਆ। ਉਸ ਤੋਂ ਬਾਅਦ ਪਰਲੀ ਸਾਈਡ ਜਿੱਥੇ ਮੇਨ ਡੰਨਾ, ਮਤਲਬ ਜਿੱਥੇ ਆਪਣਾ ਹੋਣ ਡਿਆ, ਜਿੱਥੇ ਆਪਾਂ ਇਕੱਠੀ ਕਰਨਾ ਸਾਰੀ, ਉੱਥੇ ਆਪਾਂ ਚੱਲਦੇ ਆਂ ਤੇ ਉੱਥੇ ਚੱਲਾਂਗੇ ਬਾਅਦ ਚ ਆਪਾਂ। ਜੇ ਟਰਾਲੀ ਡਏ ਕੱਢਣਾ ਜੇ। ਟਰਾਲੀ ਬਹੁਤ ਜ਼ਿਆਦਾ ਭਾਰੀ ਕਿ ਨਹੀਂ, 18 ਫੁੱਟੀ ਟਰਾਲੀ ਆ, 18, 20, 22 ਫੁੱਟੀ। ਐਦਾਂ ਤੇ ਨਿਕਲਦੀ ਨਹੀਂ। ਪੈਲੀ ਵੀ ਆ, ਵੇਖੋ ਥੱਲੇ ਪੈਰ ਖੁੱਭਣ ਡਿਆ ਪੈਲੀਆਂ 'ਚ ਥੱਲੇ। ਲਓ ਜੀ ਬਾਈ, ਚੁੱਕੀਆਂ ਗਈਆਂ ਗੱਠਾਂ, ਬਸ ਆਹੋ ਲਾਸਟ ਜਿਹੜੀਆਂ ਤੁਹਾਡੇ ਸਾਹਮਣੇ ਰਹਿ ਗਈਆਂ ਗੱਠਾਂ, ਇਹੋ ਹੀ ਆ ਬਸ, ਬਾਕੀ ਸਾਰੀਆਂ ਚੁੱਕੀਆਂ ਗਈਆਂ ਵਾ। ਤੇ ਆਹੋ ਬਸ ਇੱਕ ਦੋ ਜਿਹੜੀਆਂ ਗੱਠਾਂ ਰਹਿ ਗਈਆਂ, ਬਾਕੀ ਕੁਛ ਉਹਨਾਂ ਆਪਣੇ ਘਰ ਲਈ ਰੱਖਣੀਆਂ। ਬਾਕੀ ਅਗਲੇ ਪਾਸੇ ਅਗਲੀ ਪੈਲੀ 'ਚ ਜਾਂਦੇ, ਜੇ ਹੋਣਗੀਆਂ, ਨਹੀਂ ਤੇ ਫਿਰ ਉੱਥੇ ਜਾ ਕੇ ਲਾਉਂਦੇ ਆ, ਫਿਰ ਤਾਂ ਗੱਠਾਂ ਚੜਾਉਂਦੇ ਆ, ਬਾਕੀ ਉੱਥੇ ਜਾ ਕੇ ਵਿਖਾਉਂਦੇ ਆ। ਹੁਣ, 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 ਹੁਣ। ਟਰਾਲੀ ਸਾਡੀ ਗਈ ਆ ਭਰ ਤੇ ਹੁਣ ਅਸੀਂ ਇਹਨੂੰ ਲੈ ਕੇ ਚੱਲਦੇ ਆਂ ਟਰਾਲੀ ਨੂੰ, ਜਿੱਥੇ ਸੁੱਟਣੀ ਆ ਉੱਥੇ ਲੈ ਕੇ ਚੱਲਦੇ ਆਂ। ਭਰ ਗਈ ਦੀ ਆ ਟਰਾਲੀ ਸਾਰੀ ਜਿੰਨੀ ਭਰਨੀ ਸੀ, ਬਾਕੀ ਉਹਨਾਂ ਨੂੰ ਕੁਝ ਗੱਠਾਂ ਚਾਹੀਦੀਆਂ ਸੀ। ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਗਏ ਆ, ਟਰਾਲੀ ਗਈ ਆ ਕੱਢ ਤੇ ਹੁਣ ਆਪਾਂ ਕਰਾ ਲੈਣਾ ਸਭ ਕੁਝ। ਆ ਜੀ ਸਾਡੇ ਇੱਥੇ ਦਰਿਆ ਸਾਨੂੰ ਲੱਗਦਾ ਜਿਹੜਾ ਬਿਆਸ ਦਰਿਆ। ਕਿੱਥੇ ਆ ਗਏ ਆਪਾਂ?
ਬਾਬਾ ਚਿੱਟੇ ਸ਼ੇਰ।
ਲਓ ਜੀ, ਚਿੱਟੇ ਸ਼ੇਰ ਆ ਗਏ, ਜਿੱਥੇ ਆਪਾਂ ਗੱਠਾਂ ਲਾਉਣੀਆਂ ਉੱਥੇ ਆਪਾਂ ਗਏ ਆ। ਬਾਕੀ ਸਾਡੀ ਪਹਿਲੀ ਟਰਾਲੀ ਉਹ ਸਾਹਮਣੇ ਲੱਗੀ ਦੀ, ਤੁਹਾਨੂੰ ਇੱਥੋਂ ਨਜ਼ਰ ਆਉਣ ਡਈ ਹੋਣੀ ਆ। ਆ ਗਈ ਦੀ ਆ। ਤੇ ਹੁਣ ਆਪਾਂ ਚੱਲਦੇ ਆਂ। ਉਹ ਐਂਗਲ ਆਵੇ ਦਾ ਇੱਥੋਂ ਐਂਗਲ ਆਉਂਦੀ ਨਾ। ਟਰਾਲੀ ਸਾਡੀ ਆ ਗਈ ਦੀ ਆ ਤੇ ਹੁਣ ਆਪਾਂ ਜਾ ਰਹੇ ਆਂ। ਆ ਐਂਗਲ ਜਿਹਾ ਵਿੱਚ ਇੱਕ ਡਿੱਗੇ ਦਾ, ਪਤਾ ਨਹੀਂ ਕਿਹੜਾ ਡਿੱਗੇ ਦਾ। ਮੈਂ ਮਾੜਾ ਜਿਹਾ ਉਤਰਾਂ।
ਉਹ ਸਾਲਾ ਡੇਗਦੀ ਡਾ ਉਧਰੇ।
ਲੈ ਯਾਰ ਤੂੰ ਦੇ ਦੇ, ਹੁਣ ਜ਼ਿਆਦਾ ਰਹਿ ਗਿਆ ਸਾਰਾ ਕੰਮ।
ਲਓ ਜੀ, ਆਉਂਦਿਆਂ ਨੂੰ ਸਾਡਾ ਹੋ ਗਿਆ ਨੁਕਸਾਨ, ਸਾਡੀ ਡੰਨ ਗਈ ਆ ਡਿੱਗ। ਪਤਾ ਨਹੀਂ ਇਹਨੇ ਕਿਹੜੇ ਹਿਸਾਬ ਨਾਲ ਲਾਈ ਦੀ, ਡਿੱਗ ਗਈ ਆ। ਉਹ ਕਿੱਥੇ ਜੋ? ਓ ਕਿੱਥੇ ਗਏ? ਉਧਰਲੀ ਸਾਈਡ। ਪਤਾ ਨਹੀਂ ਸਾਡੀ ਡੰਨ ਡਿੱਗ ਗਈ, ਇਹਨੇ ਮੈਨੂੰ ਜ਼ਿਆਦਾ ਰੱਸੇ ਨਹੀਂ ਆਪਦਾ ਚੰਗੀ ਤਰ੍ਹਾਂ ਪਾਏ, ਕਿਉਂਕਿ ਤੁਹਾਨੂੰ ਪਤਾ ਰੱਸਿਆਂ ਦੇ ਸਿਰ ਤੇ ਟਿਕੂਗੀ ਇਹ। ਰੱਸੇ ਇੰਨਾ ਪਾਈ ਦੇ ਨਹੀਂ ਆਪਦੇ ਚੰਗੀ ਤਰ੍ਹਾਂ, ਉਸ ਤਰ੍ਹਾਂ ਦੇ ਪਾਏ ਤੇ ਉਹ ਡੰਨ ਗਈ ਡਿੱਗ। ਤੇ ਹੁਣ ਸਾਹਮਣੇ ਉਹ ਸਾਡੀ ਚੌਥੀ ਟਰਾਲੀ ਖਲੋਤੀ ਦੀ ਆ। ਆਹ ਗੱਲ, ਲੰਘ ਗਈ, ਲੰਘ ਗਈ, ਲੰਘ ਗਈ, ਆ ਜਾ, ਆ ਜਾ, ਨਹੀਂ ਡਿੱਗੀ, ਆ ਜਾ। ਹਾਂਜੀ ਬਾਈ, ਆਹ ਸਾਡਾ ਗੁਰਦੁਆਰਾ ਚਿੱਟੇ ਸ਼ੇਰ, ਜਿੱਥੇ ਸਾਡਾ ਗੁਰੂ ਘਰ ਕਹਿ ਸਕਦੇ ਤੇ ਗੁਰੂ ਘਰ ਇਹ ਸਾਡੇ ਬਿਆਸ ਦੇ ਕੰਢੇ ਇੱਥੇ ਵਿਸਾਖੀ ਲੱਗਦੀ ਆ। ਤੇ ਇੱਥੇ ਆਪਾਂ ਲਾਉਣੇ ਦੇ ਆ ਸਾਹਮਣੇ ਬਾਬੇ ਦੀ ਡੰਨ ਆ, ਟਰਾਲੀ ਲੈ ਕੇ ਚੱਲੇ ਦੇ ਆ। ਭਾਜੀ, ਇੱਕ ਟਰਾਲੀ ਸਾਡੀ ਗਈ ਓ ਲੱਥ। ਇਹ ਗੱਲ। ਰੱਸਾ ਕਿੱਥੇ? ਰੱਸਾ ਚੁੱਕ ਲਿਓ ਆਪਣਾ ਰੱਸਾ। ਦੂਜੇ ਪਾਸੇ ਦੂਜੀ ਟਰਾਲੀ ਸਾਡੀ ਲੱਗੀ ਆ ਲੱਥਣ। ਉਹਦਾ ਤੁਹਾਨੂੰ ਵਿਖਾਉਂਦੇ ਇੱਕ ਸੀਨ, ਅਜੇ ਉਹ ਪਿੱਛੇ ਜੁਗਾੜ ਲਾਉਣ ਡਿਆ ਉਹਦੇ ਥੱਲੇ। ਉਹ ਬੱਲੇ ਬਗੂਲੀ ਲਾ ਦੇਗਾ ਠੋਕ ਕੇ। ਓ ਗਾਲ। ਵ ਵੇਖੀਂ।
ਲਓ ਜੀ ਬਾਈ, ਦੂਜੀ ਟਰਾਲੀ ਵੀ ਆਪਣੀ ਗਈ ਲੱਥ। ਬਾਕੀ ਜਿਹੜੀ ਲੱਥ ਗਈ ਲੱਥ ਗਈ, ਮੇਨ ਉਹ ਉੱਪਰਲਾ ਹਿੱਸਾ ਹੁੰਦਾ ਉਹ ਉਹਨਾਂ ਲਾਹ ਲਿਆ ਵਾ। ਬਾਕੀ ਲਾਹੁਣ ਡਏ, ਆਪਣੇ ਹੱਥਾਂ ਨਾਲ ਲਾਹੁਣ ਡਏ, ਲਾਹ ਕੇ ਤੇ ਗੁਰਦੁਆਰੇ ਅੰਦਰ ਚੱਲਦੇ ਆ। ਬਾਕੀ ਸਾਡੇ ਵਾਲੀ ਤੇ ਆ ਚੈੱਕ ਕਰੋ, ਲੱਗੀ ਰਾਣੀ। ਬਾਕੀ ਉਹਨਾਂ ਵਾਲੀ ਵੀ ਲਾਹ ਲੈਣੀ। ਕਿੰਨਾ ਕੁ ਐਡੀ ਨਹੀਂ ਹੁੰਦੀ, ਹੌਲੀਆਂ ਜਿਹੀਆਂ ਹੁੰਦੀਆਂ, ਵੇਖਣ ਨੂੰ ਭਾਰੀਆਂ ਲੱਗਦੀਆਂ। ਸਵੇਰੇ ਥੋੜ੍ਹੀਆਂ ਜਿਹੀਆਂ ਭਾਰੀਆਂ ਲੱਗਣੀਆਂ ਸੀ, ਕਿਉਂਕਿ ਸਵੇਰੇ ਉਹ ਪੈ ਜਾਂਦਾ ਨਾ ਦੂਜਾ ਆਪਣਾ ਤੇਲ ਤੂਲ ਪੈਣ ਦੀ ਪਿੰਡਾਂ ਥਾਵਾਂ 'ਚ। ਹਾਏ ਓਏ, ਕੀ ਵੱਜ ਗਿਆ ਈ? ਕੰਡਾ ਵੱਜ ਗਿਆ ਈ। ਤੇਲ ਤੂਲ ਪੈਣ ਦੀ ਆ, ਹੁਣ ਤੇ ਜਮਾਂ ਹੌਲੀਆਂ ਵਾ, ਜ਼ਿਆਦਾ ਨਹੀਂ, 15-20 ਮਿੰਟਾਂ 'ਚ ਮੈਂ ਟਰਾਲੀ ਲਾਹ ਦੇਣੀ ਆ।
ਉਹਨਾਂ ਨੂੰ ਪੁੱਛ ਕਿੱਡੀ ਔਖੀ ਆ, ਆਪਾਂ ਕਹਿਣਾ ਮੇਲਿਆਂ ਨੂੰ ਸੌਖੀ ਲੱਗਦੀ ਆ।
ਉਹ ਬਾਬੇ ਦੀਆਂ ਗਾਈਆਂ, ਬਾਕੀ ਦੋ ਰੱਖੀਆਂ ਵੈਸੇ ਮਤਲਬ ਗੁਰਦੁਆਰੇ ਦਾ।
ਦੋ ਨਹੀਂ, ਵੱਧ ਪੰਜ ਛੇ ਆ। ਇੱਕ ਬੈਠੀ, ਉਹਨੂੰ ਠਾਲਣਾ।
ਕਿੱਥੇ ਆ?
ਉਹ ਅੰਦਰ ਬੈਠੀ।
ਕਿਉਂ ਗਿਆ?
ਉਦਾਂ ਹੀ, ਉਦਾਂ ਬਹਿ ਗਈ।
ਅੱਛਾ, ਉਦਾਂ ਹੀ ਬੈਠੀ ਆ।
ਠੰਡ ਕਰਕੇ ਬਹਿ ਗਈ।
ਚੱਲੀਏ ਅੰਦਰ।
ਖਿੱਚ ਦੋ, ਖਿੱਚ ਦੋ। ਇਕੱਠੇ ਸ਼ਰਦਾਈ ਪੀਣੀ ਆ।
ਟਰਾਲੀ।
Trolley, trolley.
ਵੇਖੋ ਕਲੈਰਿਟੀ 5x ਦੀ, ਉਹਦਾ 5x ਦੱਸੋ ਮੈਨੂੰ ਤੁਸੀਂ ਫੋਨ ਦਾ।
ਚੱਲ ਬੱਸ ਕਰ ਤੂੰ, ਉਹਨਾਂ ਨੂੰ ਮੈਮਰੀ ਦੀ ਭੈਣ ਕੱਢਦੀ ਅੱਜ।
ਜੇ ਆਹ ਵਾਲੀ ਵੀਡੀਓ ਤੇ 10,000 ਲਾਈਕ ਆ ਗਏ, ਫਿਰ ਆਪਾਂ ਫੋਨ ਦਾ ਵੱਟੋ ਸੱਟਾ ਕਰ ਲੈਣਾ। ਜੇ ਆਹ ਵਾਲੀ ਵੀਡੀਓ ਤੇ 10,000 ਲਾਈਕ ਆ ਗਏ ਨਾ, ਫਿਰ ਫੋਨ ਦਾ ਵੱਟੋ ਸੱਟਾ ਕਰਨ ਦੀ ਜ਼ਿੰਮੇਵਾਰੀ ਮੇਰੀ। ਵਿਊ ਵਧਾਓ ਬਸ, ਤੁਸੀਂ ਸਪੋਰਟ ਕਰਨੀ, ਜਿੰਨਾ ਆਪਾਂ ਖਿੱਚ ਕੇ ਰੱਖਿਆ ਨਾ, ਓਨਾ ਆਪਾਂ ਵਲੌਗ ਹੁਣ ਡੇਲੀ ਆਪਾਂ ਪਾਇਆ ਕਰਨਾ ਡੇਲੀ, ਕਿਉਂਕਿ ਹੁਣ ਤੁਹਾਨੂੰ ਪਤਾ ਜੇ ਪਾਉਣੇ ਚਲਾਉਣੇ ਤੇ ਵਲੌਗ ਵੀ ਤੇ ਪਾਉਣੇ ਪੈਣੇ ਆ। ਪਹਿਲਾਂ ਹਫ਼ਤੇ 'ਚ, ਮਹੀਨੇ 'ਚ ਇੱਕ ਅੱਧੀ ਵਾਰੀ ਪਾ ਲਿਆ। ਹੁਣ ਮੈਂ ਸੀਰੀਅਸ ਆ, ਹੁਣ ਮੈਂ ਥੋੜ੍ਹਾ ਮਜ਼ਾਕ ਨਹੀਂ, ਕੰਟੈਂਟ ਨੂੰ ਲੈ ਕੇ ਮੈਂ ਸੀਰੀਅਸ ਆ, ਕਿਉਂ ਮੈਂ ਕੁਛ ਵੀ ਨਹੀਂ ਕਰਨਾ। ਕਾਲਜ ਹੀ ਜਾਣਾ ਇਦਾਂ ਹੀ ਬਸ ਟਾਈਮ ਪਾਸ, ਘੁੰਮ ਫਿਰ ਕੇ, ਗੱਲਾਂ ਗੁੱਲਾਂ ਕਰਕੇ, ਇੱਕ ਦੂਜੇ ਦੀ ਬੇਇੱਜ਼ਤੀ ਕਰਕੇ ਆ ਗਏ। ਤੇ ਘਰ ਉੱਥੇ ਚਲੋ ਜੌਬ ਤੇ ਹੋਣੀ ਡਈ ਆ ਬਾਈ, ਕੁਛ ਨਾ ਕੁਛ ਤੇ ਕਰਨਾ ਹੀ ਆ ਹੁਣ।
ਇਕੱਠੇ।
ਕੁਛ ਵੀ ਨਹੀਂ ਕਰਨ ਡਿਆ ਮੈਂ, ਇਦਾਂ ਵਿਹਲਾ ਹੀ ਤੁਰਿਆ ਫਿਰਨ ਡਿਆ। ਕੰਟੈਂਟ ਕ੍ਰੀਏਟਰ ਆ ਤੇ ਕੰਟੈਂਟ ਤੇ ਮੈਂ ਬਣਾਉਣ ਨਹੀਂ ਡਿਆ। ਕੰਟੈਂਟ ਬਣਾਉਂਗਾ ਤੇ ਫਿਰ ਹੀ ਚੱਲੂਗਾ। ਹੁਣ ਆਪਾਂ ਕੰਟੈਂਟ ਬਣਾਉਣਾ ਚਾਲੂ ਕਰਨਾ ਡੇਲੀ, ਨਾਲ ਨਾਲ ਡੇਲੀ ਵਲੌਗ ਆਇਆ ਕਰਨਗੇ। ਹੁਣ ਡੇਲੀ ਵਲੌਗ ਬਣਾਵਾਂਗੇ ਤੇ ਫਿਰ ਹੀ ਗੱਲ ਬਣੂਗੀ। ਬਸ ਉਹਨਾਂ ਦੀ ਵੀ ਲੱਥ ਗਈ ਟਰਾਲੀ, ਆਪਣੀਆਂ ਗੱਲਾਂ ਕਰਦੇ ਕਰਦੇ ਉਹਨਾਂ ਦੀ ਟਰਾਲੀ ਗਈ ਆ ਲੱਥ। ਤੇ ਹੁਣ ਆਪਾਂ ਅੱਗੇ ਗੁਰਦੁਆਰੇ ਦੇ ਅੰਦਰ ਚੱਲਦੇ ਆਂ, ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਬਾਕੀ ਮਿਲਦੇ ਬਾਅਦ। ਬਾਬਿਆਂ ਦਾ ਪ੍ਰਸ਼ਾਦਾ ਚੈੱਕ ਕਰੋ, ਐਡਾ ਹੈਗਾ ਘਰ ਚ ਕਿੱਦਾਂ। ਲਓ ਜੀ ਬਾਈ, ਹੁਣ ਟਰਾਲੀ ਆਪਾਂ ਲਈ ਆ ਲਾਹ, ਉੱਥੇ ਸਾਰੀਆਂ ਗੱਠਾਂ ਲੱਥ ਗਈਆਂ, ਅੱਧੀਆਂ ਇੱਥੇ ਲਾਹੁਣੀਆਂ ਸੀ ਤੇ ਬਾਕੀ ਹੁਣ ਫੇਰ ਚੱਲਦੇ ਆ ਟਰਾਲੀ ਭਰਨ। ਉਹ ਖਾਲੀ ਆ ਬਾਕੀ ਆਹ ਗੱਠਾਂ ਸਾਡੀਆਂ, ਟਰਾਲੀ ਸਾਡੀ ਉਹ ਭਰ ਗਈ ਆ। ਆਹ ਚੈੱਕ ਕਰੋ ਤੇ ਆਹ ਸਾਨੂੰ ਮੰਡ ਪੈਂਦਾ ਇੱਥੇ ਲਾਗੇ ਬਿਆਸ ਦਰਿਆ ਵਾਲਾ। ਬਾਕੀ ਚੱਲ।
ਅੱਗੇ ਪੈਲੀ ਤੁਹਾਨੂੰ ਜੀ ਬਾਈ ਸੇਵਾ ਕਰਨ ਡਿਆ ਸੀ ਉੱਥੇ ਤੇ ਕਹਿੰਦੇ ਭੁੱਖ ਲੱਗੀ ਆ ਤੇ ਹੁਣ ਕੁਝ ਖਾਣ ਨੂੰ ਆਏ, ਵੇਸਣ ਵੂਸਣ ਕੋਈ ਖਾਣ ਨੂੰ ਲੈ ਚਲਾਇਆ, ਕੋਈ ਖਾਣ ਨੂੰ ਲੈ ਲਿਆ ਜਾ। ਲਓ ਜੀ ਬਾਈ, ਹੁਣ ਖਾਣ ਲਈ ਵੇਸਣ, ਮਤਲਬ ਕੋਈ ਖਾਣਾ ਨਹੀਂ, ਫਿਰ ਚਾਹ ਲੈਂਦੀ, ਫਿਰ ਵੇਸਣ ਤੇ ਨਾਲ ਮਤਲਬ ਮਟਰ ਮੁਟਰ ਮਤਲਬ ਖਾਣ ਨੂੰ ਲੈ ਲਿਆ ਵਾ। ਤੇ ਹੁਣ ਚੱਲਦੇ ਉੱਥੇ ਸੇਵਾ ਲੱਗੀ ਦੀ ਆ।
4, 5, 6, 7, 8, 9, 10, 11, 12, 13, 14, 15, 16, ਦੋ ਦੋ ਆ ਜਾਣੇ ਦੋਵੇਂ।
ਬਾਕੀ ਬਾਅਦ ਚਾਹ ਰੱਖ। ਬਾਕੀ ਆ ਹਲੇ।
ਆ ਤੇਰੀ ਵੀਡੀਓ ਲੱਗਾ ਹੀ ਪਾਉਣਾ ਅੰਕਲ।
ਲਓ ਜੀ ਬਾਈ, ਆਹ ਨਿਆਰੇ ਕਿਤੇ ਲੱਭਣੇ ਆ? ਆਹ ਨਿਆਰੇ ਨਹੀਂ ਕਿਤੇ ਹੈਗੇ, ਜਿੱਥੇ ਮਰਜ਼ੀ ਚੱਲ ਜਾ। ਇੱਕ ਹੱਥ 'ਚ ਮਟਰ ਆ, ਥੱਲੇ ਕੋਕ ਪਈ ਦੀ ਆ। ਕੋਕ ਨਹੀਂ ਬਾਈ, ਰੀਲ 'ਚ ਤੇ ਰੀਅਲ ਲਾਈਫ 'ਚ ਬਹੁਤ ਫਰਕ ਆ। ਇਸ ਕਰਕੇ ਕਹਿੰਦੇ ਰੀਲਾਂ ਵੱਲ ਘੱਟ ਧਿਆਨ ਦਿਓ। ਪਿੰਡਾਂ ਥਾਵਾਂ ਵਾਲੀ ਇਹੋ ਹੀ ਬੋਤਲ ਹੀ ਪਾਣੀ ਵਾਲੀ ਵੇਖ ਲਓ, ਘੱਟੇ ਨਾ ਭਰੀ। ਤਾਂ ਕਹਿੰਦੇ ਰੀਲ 'ਚ ਤੇ ਰੀਅਲ ਲਾਈਫ 'ਚ ਬਹੁਤ ਫਰਕ ਆ। ਨੋ ਟਰਸਟ ਐਨੀਵਨ।
ਜਾਂ ਭਈ ਇਹਦੀ ਬਣਾ ਗਿਆ, ਉਹ ਵੀ ਅੰਬਰੀ ਲੱਗਾ ਸੀ।
ਇੱਕ ਟਰਾਲੀ ਸਾਡੀ ਭਰਦੀ ਗਈ ਆ, ਦੂਜੀ ਉਧਰਲੇ ਪਾਸੇ 5X ਵੇਖੋ, 5X ਆ।
ਅਸੀਂ ਨਹੀਂ ਗੱਲਾਂ ਹੀ ਕੀਤੀਆਂ ਸੰਗਤੋ, ਮੈਂ ਗੱਲਾਂ ਹੀ ਕੀਤੀਆਂ ਸੰਗਤੋਂ ਸਵੇਰ ਦੀਆਂ।
ਦੂਜੀ ਟਰਾਲੀ ਉਹ ਆ ਸਾਹਮਣੇ, ਸੇਵਾ ਡਈ ਉੱਥੇ, ਭਾਂਡਾ ਆ ਤੇ ਆਹ ਹੀ ਬੈਠੇ ਆ।
ਸਾਰੀ ਭਾਂਡੇ।
ਹਾਂ, ਆਹ ਟਰਾਲੀ ਸਾਡੀ ਭਰਦੀ ਲੱਗੀ ਆ, ਭਰ ਕੇ ਤੇ ਫਿਰ ਬਾਅਦ ਚ ਚੱਲਦੇ ਆਂ ਅਸੀਂ ਪਿੰਡ। ਪਿੰਡ ਜਾ ਕੇ ਫਿਰ ਟਰਾਲੀ ਲਾਉਣੀ ਦੀ ਆ। ਟਾਈਮ ਬਹੁਤ ਹੋਣਾ, ਕਿੰਨੇ ਵੱਜ ਜਾਣਗੇ ਪਰਵਿੰਦਰ ਆਪਾਂ ਨੂੰ?
ਹਨੇਰਾ ਹੋ ਜਾਣਾ।
ਹੈਂ?
ਹਨੇਰਾ।
ਹਨੇਰਾ ਹੋ ਜੂਗਾ।
ਤੇ ਬਾਬਾ ਕੱਲੇ ਆ ਕਿਉਂ ਨਹੀਂ ਹੁਣ ਕੀ ਆਂਦੇ?
ਕੀ ਪਤਾ ਬਾਬਾ ਸਾਡੇ ਕੋਲ ਮੰਨਦਾ।
ਹੂੰ। ਚੱਲ ਮੈਂ ਤੈਨੂੰ ਪੁੱਛਦਾ, ਜੇ ਕੋਈ ਤੈਨੂੰ ਇੰਟਰਵਿਊ 'ਚ ਪੁੱਛੇ, ਮਜ਼ਾਕ ਨਹੀਂ, ਸੀਰੀਅਸ, ਜੇ ਕੋਈ ਤੈਨੂੰ ਇੰਟਰਵਿਊ 'ਚ ਪੁੱਛੇ ਤੈਨੂੰ ਤੇਰੀਆਂ ਕਿਹੜੀਆਂ ਦੋ ਚੀਜ਼ਾਂ ਜਿਸ ਤੇ ਤੈਨੂੰ ਰਿਗਰੈਟ ਹੋਇਆ, ਮਤਲਬ ਆਪਣੇ ਆਪ ਤੇ ਪਛਤਾਵਾ ਹੋਇਆ ਵੀ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ?
ਪਤਾ ਨਹੀਂ।
ਦੋ ਗੱਲਾਂ ਗਾਕ।
ਆ ਲਾਲੀ ਭਾ ਨੂੰ ਪੁੱਛ, ਲਾਲੀ ਭਾ ਨੂੰ ਪੁੱਛ।
ਦੱਸ ਦੱਸ
ਲਾਲੀ ਬਾਬਾ ਇਧਰ ਆਈ ਇੰਟਰਵਿਊ ਹੋਣ ਡਈ।
ਓਏ ਭਾ, ਇੱਧਰ ਆ, ਇੱਧਰ ਆ,
ਦੱਸ
ਆਂਦਾ ਜ਼ਿੰਦਗੀ 'ਚ ਕੋਈ ਦੋ ਗੱਲਾਂ ਦੱਸੋ ਕਿ ਜਿਹੜੀਆਂ ਤੁਹਾਨੂੰ ਮਾੜੀਆਂ ਲੱਗਦੀਆਂ ਆਪਣੇ ਆਪ ਤੋਂ।
ਇੱਧਰ ਕਰ, ਇੱਧਰ। ਇੱਧਰ ਕਰ, ਇੱਧਰ ਲਾਲੀ ਭਾ ਵੱਲ
ਦੱਸ
ਸਭ ਸੈੱਟ ਵਾ, ਅੱਜ ਨਹੀਂ ਉਹ ਮਾੜਾ
ਕਰ।
ਦੱਸ
ਲੱਗਣ ਡਿਆ।
ਲਾਲੀ ਭਾ ਵੱਲ ਕਰ।
ਦੱਸ, ਕਿਹੜੀਆਂ ਦੋ ਗੱਲਾਂ ਲੱਗੀਆਂ ਜਿਸ ਤੇ ਤੈਨੂੰ ਰਿਗਰੈਟ ਲੱਗਾ ਆਪਣੇ ਆਪ ਤੇ ਵੀ ਵੀ ਮੈਨੂੰ ਨਹੀਂ ਕਰਨੀਆਂ ਚਾਹੀਦੀਆਂ?
ਮੈਨੂੰ ਕਦੀ ਲੱਗਾ ਨਹੀਂ, ਮੈਨੂੰ ਲੱਗਾ ਹੀ ਨਹੀਂ।
ਚੱਲ ਤੂੰ ਦੱਸ, ਪਰਮਿੰਦਰ ਦੀਆਂ ਦੋ ਚੰਗੀਆਂ ਗੱਲਾਂ ਕੀ ਆ?
ਚੰਗੀਆਂ ਗੱਲਾਂ ਸਾਰੀਆਂ ਚੰਗੀਆਂ ਕੇ ਉਹਦਾ?
ਨਹੀਂ ਨਹੀਂ, ਕੋਈ ਦੋ ਦੋ ਜਿਹੜੀਆਂ ਤੈਨੂੰ ਵਧੀਆ ਲੱਗਦੀਆਂ।
ਦੋ ਲੱਡੂ ਜਿਹੜੇ ਛਕੇ ਆ ਬਸ।
ਦੋ ਮਤਲਬ।
ਅੱਛਾ, ਚੱਲ ਨਾ, ਪਹਿਲਾ ਸਵਾਲ ਤੈਨੂੰ ਮੈਂ ਪੁੱਛਦਾ ਵੀ ਤੈਨੂੰ ਪਰਮਿੰਦਰ ਟੌਕਸਿਕ ਲੱਗਦਾ?
ਕੋਈ ਹੁੰਦਾ ਸਾਰਾ ਪੰਜਾਬੀ।
ਨਾ।
ਹਾਂਜੀ।
ਪੰਜਾਬੀ ਹੋਰ।
ਟੌਕਸਿਕ ਮਤਲਬ ਵੀ ਤੈਨੂੰ ਚਿੜਚਿੜਾ ਜਿਹਾ ਲੱਗਦਾ ਹੈ ਥੋੜਾ ਟੌਕਸਿਕ?
ਨਾ ਨਾ, ਪ੍ਰਧਾਨ ਮਤਲਬ ਬਹੁਤ ਗ੍ਰੇਟ ਬੰਦਾ ਵੀਰ, ਬਹੁਤ ਜ਼ਿਆਦਾ।
ਡਾਊਨ ਟੂ ਅਰਥ ਆ।
ਹਾਂ, ਜਾਂ ਏਦਾਂ ਹੀ ਕਹਿ ਲੋਗੇ। ਹੁਣ ਇੰਨੇ ਸੇਵਾ ਕੀਤੀ ਆ, ਸੇਵਾ ਕੀਤੀ
ਹੋਰ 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 ਕਰ ਤਾਰੀਫ ਹੋਰ ਕਰ।
ਉਹ ਸਾਲਿਆ ਸੇਵਾ
ਆ ਸਾਰੀ ਸੰਗਤ ਦੀ। ਦੱਸੋ
ਉਹਨੇ ਕੀਤੀ ਉਹ
ਹੈਂ,
ਜਿਹੜੇ ਵੇਸਣ ਤੇ
ਕਿਉਂ ਆਰਾਮ ਕਰਨੇ ਖਾ ਕੇ ਸਾਰੇ ਮੇਰੇ ਲਾਗੋਂ ਨਹੀਂ ਗਿਆ।
ਕਿਹਨੇ ਕੀਤੀ ਆ? ਅੱਛਾ, ਉਹਨੇ ਕੀਤੀ ਆ।
ਤੂੰ ਦੋ ਦੇ ਕੇ ਗਿਆ।
500 ਨੇ ਦਿੱਤਾ ਹੈ। ਚੱਲ ਕੋਈ ਨਹੀਂ, ਖਾਤੇ ਆ, ਖਾਤੇ ਤੇ ਆਪਣੇ ਚ ਗਿਆ।
ਗੱਲ ਕੋਈ ਹਾਂ, ਬੰਦੇ ਦੀ ਵੇਸਣ, ਟਰੈਕਟਰ ਵੀ ਇਹਦਾ ਆਪਣਾ ਵਾ, ਤੇਲ ਵੀ ਨੇ ਆਪ ਵਾ।
ਨਾ ਬਾਬਾ ਇਦਾਂ ਨਾ ਪੋਰ ਬਾਅਦ ਚ ਉਹਨੇ ਏਦਾਂ ਪਾ ਦੇਣੀ ਉਹਨਾਂ।
ਤਾਂ ਵੀ ਦੀ ਆਪਣੇ ਡਾਊਨ ਟੂ ਅਰਥ, ਕੋਈ ਮਤਲਬ ਨਹੀਂ।
ਉਹ ਵੇਖੋ ਸਕੂਟਰੀ ਲੱਗੀ ਪਈ ਉੱਥੇ, 24 ਘੰਟੇ ਸਕੂਟਰੀ ਨਾਲ ਨਾਲ ਰਹਿੰਦੀ ਆ।
ਚੱਲ ਦੱਸ, ਤੈਨੂੰ ਇਹਦੀਆਂ ਦੋ ਗੱਲਾਂ ਕਿਹੜੀਆਂ? ਪਹਿਲਾਂ ਟੌਕਸਿਕ ਹੈਗਾ ਇਹ? ਟੌਕਸਿਕ ਮਤਲਬ
ਉਹ ਸ਼ਰਮਿੰਦਾ ਕਰਨ ਡਿਆ ਈ ਉਹ।
ਵੀ ਤੈਨੂੰ ਥੋੜਾ ਚਿੜਚਿੜਾ ਲੱਗਾ ਜਾਂ ਕੁਛ ਬਿਹੇਵੀਅਰ ਉਦਾਂ ਦਾ?
ਨਹੀਂ ਨਹੀਂ, ਇੱਕ ਵਾਰ ਕਦੀ ਕਦੀ ਜਦੋਂ ਪ੍ਰਧਾਨ ਗੁੱਸੇ ਚ ਆ ਜੇ, ਉਦਾਂ ਤੇ ਬਹੁਤ ਬੰਦਾ ਗ੍ਰੇਟ ਵੀਰੇ।
ਤੇ ਕੋਈ ਦੋ ਗੱਲਾਂ ਇਹਦੀਆਂ ਚੰਗੀਆਂ।
ਚੰਗੀਆਂ ਦੋ ਗੱਲਾਂ, ਸੁਭਾਅ ਬਹੁਤ ਚੰਗਾ ਬੰਦੇ ਦਾ,
ਦੋ ਦਾ ਦੋ ਸ਼ਗਨ।
ਹਾਂ।
ਬਹੁਤ ਜ਼ਿਆਦਾ, ਨੀਤ ਬਹੁਤ ਸਾਫ਼ ਆ।
ਹਾਂ।
ਨਹੀਂ ਤੇ ਬਹੁਤ ਮਾੜੀ
ਜਿੱਤੇ ਭਰੋਸਾ ਕਰ ਲੈਂਦਾ ਵਾ ਨਾ, ਉਹਦਾ ਜਾਨ ਵਾਨ ਤੱਕ ਜਾਂਦਾ ਵਾਸੇ।
ਅੱਛਾ, ਬਸ ਕਲਸੀ ਕਲਸੀ ਬਾਹਰ ਜਾਣੀ, ਕਲਸੀ ਬਾਹਰ ਜਾਣੀ ਆ।
ਬਹੁਤ ਜ਼ਿਆਦਾ।
ਪਾਪਾ ਮੂੰਹ ਲਾਲ ਹੋ ਗਿਆ ਉਹਦਾ ਆਪਣੀ ਇੰਨੀ ਤਾਰੀਫ ਸੁਣ ਕੇ। ਚੱਲ ਦੱਸ ਦੂਜੀ ਗੱਲ, ਦੂਜੀ।
ਦੂਜੀ ਇਹ ਵੀ ਸੁਭਾਅ ਬਹੁਤ ਚੰਗਾ ਵਾ। ਮੈਂ
ਨਹੀਂ ਨਹੀਂ, ਉੱਥੇ ਪਹਿਲੀ ਹੋ ਗਈ, ਦੂਜੀ ਗੱਲ।
ਬਸ ਕਰ ਤੂੰ ਮੇਰਾ ਬਾਬਾ, ਮੀਂਹ ਪਾਉਣ ਵਾਲੇ ਕੰਮ ਡਿਆ ਕਰਨ।
ਦੂਜੀ ਗੱਲ
ਚੱਲ ਇਹਦੀ ਬਾਬਾ ਹੁਣ ਇਹਦੀ ਕਿਤੇ ਕੋਈ ਤਾਰੀਫ ਕਰ।
ਨਾ, ਮੇਰੀ ਨਾ ਕਰ ਮੇਰੀ।
ਨਹੀਂ, ਹੁਣ ਤੇਰੀ ਤੇ ਜਾਂ ਪੁੱਛੀਏ ਕਿ ਹੁਣ
ਤੇ ਤੇਰੀਆਂ ਗੱਲਾਂ ਪੁੱਛੀਏ ਕਿ
ਚੁੱਪ
ਫੜਾ ਹੁਣ ਇੱਧਰ ਕਰ।
ਹੁਣ।
ਕਰ, ਚੁੱਪ ਕਰ। ਚੱਲ ਮੈਂ ਤੈਨੂੰ ਪੁੱਛਦਾ, ਇਹ ਤੈਨੂੰ ਮੈਂ ਟੌਕਸਿਕ ਲੱਗਦਾ? ਇੱਧਰ ਇੱਕ ਜਵਾਬ ਦੇ, ਟੌਕਸਿਕ ਲੱਗਦਾ ਹੈ?
ਮੈਨੂੰ ਨੀ ਪਤਾ ਟੌਕਸਿਕ ਕੀ ਹੁੰਦਾ ਪਹਿਲਾਂ ਇਹ ਦੱਸੋ।
ਟੌਕਸਿਕ ਮਤਲਬ ਚਿੜਚਿੜਾਇਆ ਥੋੜਾ ਹੋਰ ਦੇ ਹਿਸਾਬ ਦੇ ਦਾ
ਪਤਾ
ਲੱਗਦਾ ਲੱਗਦਾ।
ਮਤਲਬ ਲੱਗਦਾ।
ਨੀ ਲੱਗਦਾ ਵਾ ਤੇਰੇ ਆਖੀ ਹਾਂ ਲੱਗਦਾ ਵਾ।
ਅੱਛਾ ਦੱਸ, ਲੱਗਦਾ ਲੱਗਦਾ ਵਾ?
ਹੂੰ।
ਤੇ ਤੈਨੂੰ ਵੀ ਕਿਹੜੀਆਂ ਦੋ ਗੱਲਾਂ ਵਧੀਆ ਲੱਗਦੀਆਂ
ਕੋਈ ਵੀ ਨਹੀਂ, ਕੋਈ
ਹੈ? ਨਹੀਂ, ਮਜ਼ਾਕ ਨਹੀਂ, ਕੋਈ ਦੋ ਗੱਲਾਂ
ਦੋ ਕਿੱਥੋਂ ਚੇਤਾ ਕਰ ਲਈਏ?
ਫਿਰ ਵੀ
ਜੇ ਅੰਮਾ ਅੰਮਾ ਦਾ ਤੇ ਦੋ ਛਕਾ ਲੈਣੇ।
8 ਸਾਲ ਪੁਰਾਣੀ ਆ ਰਹੀ ਹੈ, ਦੱਸ ਦੋ ਗੱਲਾਂ।
ਇੱਕ ਵਾਰੀ ਨਹੀਂ ਆਂਦੇ ਆਂਦੇ ਸੀ ਲੁਧਿਆਣੇ ਘੁੰਮਣ ਆਏ, ਬਾਅਦ ਚ ਦੋ ਛਕਣ ਡਿਆ ਪਾਪੇ ਨਾਲ ਬਹਿ ਕੇ।
ਦੱਸ ਦੱਸ, ਦੋ ਗੱਲਾਂ ਦੱਸ, ਤੈਨੂੰ ਮੇਰੀਆਂ ਕਿਹੜੀਆਂ ਵਧੀਆ ਲੱਗਦੀਆਂ?
ਲਾਲੀ ਭਾ ਲੱਗ ਗਿਆ ਸੀ ਮੇਰੇ ਮਰ।
ਲਾਲੀ ਇੱਧਰ, ਲਾਲੀ ਪਾ ਇੱਧਰ, ਇੱਧਰ ਆ ਮਾੜਿਆ
ਇੱਧਰ ਆਈ, ਗੱਲ ਤਾਂ ਸੁਣ।
ਆ ਦਿਓ ਜਵਾਬ। ਚੱਲ ਤੂੰ ਦੱਸ ਬਾਰੇ ਦੱਸ, ਤੈਨੂੰ ਮੈਂ ਟੌਕਸਿਕ ਲੱਗਦਾ?
ਲਾਲੀ ਪਾ।
ਝੂਠ ਬੋਲ, ਝੂਠ ਦੱਸ, ਤੈਨੂੰ ਮੈਂ ਟੌਕਸਿਕ ਲੱਗਦਾ?
ਨਹੀਂ ਨਹੀਂ, ਮੈਂ ਤੂੰ ਵੀ ਚੰਗਾ ਆਦਾ, ਕਈ ਵਾਰ ਪੈਸੇ ਪੂਸੇ ਪਾ ਦੇਣਾ ਲੋੜ ਲੂੜ ਪਏ।
ਹਾਏ ਓਏ, ਡੇਲੀ ਕੁਛ ਕਰ।
ਆਹਾ
ਤੇ ਤੈਨੂੰ ਮੇਰੀਆਂ ਦੋ ਗੱਲਾਂ ਕਿਹੜੀਆਂ ਲੱਗਦੀਆਂ?
ਸੋਚ ਲੈ।
ਹਾਂ, ਜੇ ਮੈਂ ਤੈਨੂੰ ਪੁੱਛੂੰਗਾ ਨਾ, ਜੇ ਮੈਂ ਤੈਨੂੰ ਪੁੱਛੂੰਗਾ ਤੇ ਤੂੰ ਕਹੀਂ ਪੈਸੇ ਪੂਸੇ ਪਾ ਦਿੰਦਾ ਚੰਗਾ। ਦੱਸ, ਤੈਨੂੰ ਮੇਰੀਆਂ ਦੋ ਗੱਲਾਂ ਕਿਹੜੀਆਂ ਵਧੀਆ ਲੱਗਦੀਆਂ?
ਮੈਂ ਇੱਕ ਵਾਰੀ ਜਦੋਂ ਤੈਨੂੰ ਚੇਤਾ ਕਰ, ਜਦੋਂ ਮੈਂ ਤੈਨੂੰ ਕਹੇ ਕੱਪੜੇ ਲੈਣੇ, ਤੂੰ ਪੈਸੇ ਪਾ ਤੇ ਸੀ।
ਹਾਂ।
ਉਹ ਮਤਲਬ ਚੰਗਾ ਸੁਭਾਅ ਸੁਭਾਅ ਚੰਗਾ ਤੇਰਾ ਵੀ।
ਕਿਉਂ ਝੂਠ ਬੋਲੀ ਜਾਂਦਾ? ਮੈਂ ਤੈਨੂੰ ਕਦੀ ਪੈਸੇ ਨਹੀਂ ਪਾਏ ਬਾਈ। ਇਸੇ ਕਰਕੇ ਕਹਿੰਦੇ ਰੀਲ 'ਚ ਤੇ ਰੀਅਲ ਲਾਈਫ 'ਚ ਇਹ ਫਰਕ ਹੁੰਦਾ।
ਬਾਈ ਇਹਨੇ ਮੈਨੂੰ ਪਹਿਲਾਂ ਕਿਹਾ ਸੀ ਵੀ ਏਦਾਂ ਕਹੀ, ਇਹਨੇ ਪਹਿਲਾਂ ਕਿਹਾ ਸੀ ਏਦਾਂ ਕਹੀ, ਮੈਂ ਆਇਆ।
ਕਦੀ ਵੀ ਕਿਸੇ ਤੇ ਸੋਸ਼ਲ ਮੀਡੀਆ ਵੱਲ ਵੇਖ ਕੇ, ਕਦੇ ਵੀ ਸੋਸ਼ਲ ਮੀਡੀਆ ਵੱਲ ਵੇਖ ਕੇ ਕਿਸੇ ਤੇ ਯਕੀਨ ਨਾ ਕਰੋ। ਹੁਣ ਜਿੱਦਾਂ ਮੰਨ ਲਓ ਕਈ ਮੰਨ ਇਨਫਲੂਐਂਸਰ ਆ, ਕਈ ਤੁਹਾਨੂੰ ਗੱਡੀਆਂ ਵਿਖਾਉਂਦੇ ਰਹਿੰਦੇ, ਕੁਛ ਵਿਖਾਉਂਦੇ ਰਹਿੰਦੇ, ਚਾਹੇ ਜਿੱਦਾਂ ਵੀ ਆ, ਹਰ ਇੱਕ ਚੀਜ਼ ਤੇ ਜਿੱਦਾਂ ਬੈਟ ਵਾਲੇ ਆ, ਛਪਰੀ ਜਿਹੀਆਂ ਗੇਮਾਂ ਚੱਲੀਆਂ। ਮੈਂ ਤੇ ਇਹੋ ਆਖੂੰਗਾ ਵੀ ਕਿਸੇ ਵੀ ਇਹਨਾਂ ਨੋ ਟਰਸਟ ਐਨੀਵਨ, ਕਿਸੇ ਤੇ ਵੀ ਅੱਖਾਂ ਬੰਦ ਕਰਕੇ ਰੀਲ 'ਚ ਤੇ ਰੀਅਲ ਲਾਈਫ 'ਚ ਬਹੁਤ ਜ਼ਿਆਦਾ ਫਰਕ ਆ। ਤੇ ਇਸ ਕਰਕੇ ਕਿਸੇ ਦੇ ਹੰਬਲ ਪਰਸਨ ਵੱਲ ਇੰਨਾ ਧਿਆਨ ਨਾ ਦਿਓ।
ਲਾਲੀ ਪਾਉ ਲੱਗ ਗਿਆ। ਇੱਧਰ ਤੇ ਆ।
ਤੁਸੀਂ ਖੁਦ ਸੋਚੋ ਵੀ ਅਸੀਂ ਹੰਬਲ ਪਰਸਨ ਬਣਨਾ, ਕਿਉਂਕਿ ਅੱਖਾਂ ਆਪਣੇ ਹੱਥ ਆ, ਦਿਮਾਗ ਆਪਣੇ ਹੱਥ ਆ,
ਵਾਇਰਲ ਲੀਡਰ ਇੱਧਰ ਆ।
ਨਹੀਂ ਕਦੀ ਠੀਕ ਹੈ ਨਾ?
ਤੇ ਫੋਨ ਇੱਕ ਇਦਾਂ ਦੀ ਚੀਜ਼ ਆ ਜਿਹਦੇ ਵਿੱਚ ਮਾੜੀਆਂ ਵੀ ਗੱਲਾਂ ਵਾ ਤੇ ਚੰਗੀਆਂ ਵੀ ਗੱਲਾਂ। ਮੈਂ ਤੇ ਤੁਹਾਨੂੰ ਇਹੋ ਸਲਾਹ ਦਊਂਗਾ ਕਿ ਚੰਗੀਆਂ ਗੱਲਾਂ ਧਿਆਨ ਦਿਓ।
ਉਹ ਪ੍ਰਧਾਨ ਸਕੂਟਰ ਲੈ ਕੇ ਚੱਲ ਗਿਆ, ਸਕੂਟਰ ਲੈ ਕੇ।
ਉਹ ਕਿੱਥੇ ਚੱਲਾ ਵਾ? ਕਿੱਥੇ ਚੱਲਾ ਪ੍ਰਵਿੰਦਰ?
ਓਏ ਚਲੋ ਟਰਾਲੀ ਲਾਓ ਉੱਥੇ ਯਾਰ, ਭਰ ਕੇ ਚੱਲੀਏ ਟਾਈਮ ਨਾਲ। ਉਹ ਵੇਲੇ ਆਉਣ ਉਹ।
ਵੀ ਇਹ ਗੱਲ ਆ, ਮੈਂ ਤੇ ਤੁਹਾਨੂੰ ਇਹ ਗੱਲ ਕਹੂੰਗਾ। ਉਹ ਤ੍ਰੇਸ਼ਵੀਂ ਕਰ, ਤ੍ਰੇਸ਼ਵੀਂ ਕਰ, ਤ੍ਰੇਸ਼ਵੀਂ, ਉਹ ਸਿੱਧੀ ਹੋ ਗਈ ਉਹ। ਹਾਂ ਕਰਦੇ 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 ਕਰਦੇ। ਐ ਤੇਰੇ ਯੋਧਿਆ।
ਨਿਕਲੀ ਮਾੜੀ ਮੋਟੀ।
ਉਹ ਪੈਚ ਉਹ ਚੱਲਣ ਦਾ ਸਾਡਾ ਟਰੈਕਟਰ 5X ਬਈ ਬਾਹਲਾ ਘੈਂਟ, ਇਹਦਾ ਦਿਲ ਖੁਸ਼ ਕਰ ਦਿੰਦਾ ਹੈ। ਉਧਰ ਲੈ ਜਾ, ਇੱਥੋਂ ਆ ਸਾਹਮਣੇ, ਇੱਥੋਂ ਕੱਢ ਲਈ। ਓਏ ਮੰਨਦੇ ਵੇਖੋ ਸਾਡੇ ਨਿਆਣੇ ਟਰੈਕਟਰ ਟਰਾਲੀ ਚ ਲੈਂਦੇ ਆ। ਜੀ ਹੁਣ ਪਰਲੇ ਵਿੱਘੇ ਚ ਖੜਦੇ ਆ, ਉਹ ਵਾਲੀ ਪੈਲੀ ਚ ਗੱਠਾਂ ਹੈਗੀਆਂ ਵਾ, ਬਸ ਉਹ ਚੋਂ ਆਪਾਂ ਕੱਢ ਲਈਆਂ, ਹੋਰ ਆਪਣੇ ਕੋਲ ਕੋਈ ਰਹਿ ਨਹੀਂ ਆ ਨਾ, ਫਿਰ ਆਪਾਂ ਚੱਲਦੇ ਆ ਫਿਰ। ਹੂੰ ਹੂੰ ਦੱਸੋ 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 ਕੀ ਚੱਲਦਾ? ਆਪਣੀ ਚੌਥੀ ਟਰਾਲੀ ਆ, ਦੋ ਟਰਾਲੀਆਂ ਆਪਣੀਆਂ ਪਹਿਲਾਂ ਭਰ ਗਈਆਂ ਸੀ, ਦੋ ਹੁਣ, ਤੇ ਹੁਣ ਟਰੈਕਟਰ ਕੱਢੀਏ ਹੁਣ ਆਪਾਂ। ਭਰ ਗਿਆ ਟਰਾਲੀ। ਲਓ ਜੀ, ਸਰ ਆਂਖੋਂ ਪਰ ਹੈ।
ਇੱਥੇ ਇੱਕ ਘਰ ਚਾਹੀਦਾ ਉਹਦਾ ਸ਼ਾਂਤੀ ਜੀ ਹਨਾ।
ਬਾਈ ਸ਼ਾਂਤੀ ਤੇ ਬੰਦੇ ਨੂੰ ਕਿਤੇ ਨਹੀਂ ਆਉਂਦੀ, ਜਦੋਂ ਇੱਥੇ ਵੀ ਆਖੇ ਸ਼ਾਂਤੀ ਤੇ ਬੰਦੇ ਨੂੰ ਕਿਤੇ ਵੀ ਆਉਂਦੀ, ਕਿਤੇ ਆਉਂਦੀ ਸ਼ਾਂਤੀ।
ਇਹ ਆਪਾਂ ਮਤਲਬ ਇੱਕ ਪੂਰਾ ਭਰਿਆ ਨਾ ਹੋਊਗਾ ਬਲੌਗ।
ਕਲਿੱਪਾਂ ਕੱਟਣੀਆਂ ਬਹੁਤ ਪੈਂਦੀਆਂ, ਕੁਝ ਫਾਲਤੂ ਹੁੰਦੀਆਂ ਨਾ।
ਸਾਰਾ ਘਰ ਇਦਾਂ ਹੀ ਗਾੜੀ ਕਢਾਉਂਦੇ।
ਨਹੀਂ ਲੈ ਕੀ ਗਾੜੀ ਆਪਾਂ ਆ ਗਏ ਜਿੱਥੇ ਧੱਗਾਂ ਲੱਗਣ ਡੀਆਂ। ਚੈੱਕ ਕਰੋ ਪਹਿਲਾਂ ਤੁਸੀਂ ਆ ਸਾਰੀਆਂ, ਆ ਸਾਰੀ ਬਾਬੇ ਦੀ ਸੇਵਾ, ਮਤਲਬ ਸਾਰੀਆਂ ਬਾਬੇ ਦੀਆਂ ਗਾਈਆਂ ਨੇ ਖਾਣੀਆਂ। ਤੇ ਆ ਸਾਰੇ ਵਿੱਚੋਂ ਕੁਝ ਦਿਹਾੜੀ ਵਾਲੇ ਆ ਤੇ ਕੁਝ ਸੇਵਾ ਵਾਲੇ ਆ। ਉਹ ਬੰਦੇ ਲਾਉਣ ਡਏ ਆ, ਵੇਖੋ ਧੱਗਾਂ ਕਲੀਅਰ ਦਿਖਣ, ਉਹ ਸਾਹਮਣੇ ਲਾਉਣ ਡਏ ਸਾਰੇ ਅੰਕਲ ਹੋਣੀ ਧੱਗਾ ਲਾਉਣ ਡਏ ਆ। ਤੇ ਆ ਵੇਖੋ, ਇੰਜ ਕਰਦਾ ਇੰਜ। ਆ ਸਾਰੀ ਧੱਗਾਂ, ਯਾਨੀ ਕਿ ਆ ਸਾਰੀ ਬਾਬੇ ਦੀ ਸੇਵਾ ਹੀ ਆ ਇੱਥੇ ਸਾਰੇ। ਆ ਸਾਰੀ ਕਿਤੇ ਉਹ ਮੁੱਲ ਖਰੀਦ ਕੇ ਨਹੀਂ ਲਿਆਂਦੀ, ਨਾ ਕਿਤੋਂ ਪੈਸੇ ਦੇ ਕੇ ਲਿਆਂਦੀ, ਸਾਰੀ ਸੇਵਾ ਹੀ ਆ ਇਹ ਸਾਰੀ। ਆਹਾ, ਆ ਸਾਰੀ ਸੇਵਾ ਹੀ ਆ ਸਾਰੇ ਆ ਸੇਵਾਦਾਰ ਵਿੱਚੋਂ ਕਈ ਵਿਚਾਰੇ ਦਿਹਾੜੀ ਵਾਲਿਆਂ ਨੂੰ ਤੁਹਾਨੂੰ ਪਤਾ ਘਰ ਦਾ ਵੀ ਨਹੀਂ ਸਰਦਾ, ਤੇ ਸਾਡਾ ਤੁਹਾਨੂੰ ਪਤਾ ਅਸੀਂ ਤੇ ਘਰੋਂ ਕੱਢੇ ਹੀ ਆ ਇੱਕ ਹਿਸਾਬ ਦੇ। ਤੇ ਸੇਵਾ ਚਲੋ ਅੱਜ ਦੀ ਪਿੰਡ ਸੀ ਤੇ ਚਲੋ ਸੋਚਿਆ ਪਿੰਡ ਦੀ ਸੇਵਾ ਅੱਜ ਨਾਲ ਲੱਗ ਗਈ, ਨਾਲੇ ਮੈਂ ਚਲੋ ਥੋੜ੍ਹੀ ਸੇਵਾ ਕਰ ਲਾਂਗੇ, ਨਾਲੇ ਚਲੋ ਵਲੌਗ ਬਣ ਜੂਗਾ, ਦੋਵੇਂ ਕੰਮ ਹੀ ਜ਼ਰੂਰੀ ਆ। ਤੇ ਆ ਸਾਡਾ ਉਹ ਪਰਲੇ ਪਾਸੇ ਉੱਧਰਲੀ ਸਾਈਡ ਆਪਣਾ ਘਰ ਆ। ਤੇ ਆ ਮਤਲਬ ਆ ਸਾਰੀ ਲੱਗਣੀ ਆ ਬਾਬੇ ਦੀ ਸੇਵਾ ਤੱਕ, ਯਾਨੀ ਕਿ ਲਾਉਂਦਿਆਂ ਲਾਉਂਦਿਆਂ ਪਰਮਿੰਦਰ ਹਾਲੇ ਹੋਰ ਵੀ ਲੈ ਕੇ ਆਉਣੀਆਂ ਨਾ ਅਜੇ, ਕਿੰਨੇ ਟਾਈਮ ਮਤਲਬ ਅਜੇ ਹੋਰ ਵੀ ਲੈ ਕੇ ਆਉਣੀਆਂ, ਇਹਦੇ ਕਹਿਣ ਦਾ ਮਤਲਬ ਅਜੇ ਟਰਾਲੀਆਂ ਆਉਂਦੀਆਂ ਰਹਿਣੀਆਂ, ਯਾਨੀ ਕਿ ਤੁਹਾਨੂੰ ਪਤਾ ਜੇ ਕਣਕ ਕੁਣਕ ਬੀਜਣੀ ਲੋਕਾਂ ਨੇ, ਪੈਲੀਆਂ ਪੂਲੀਆਂ ਵਗਣ ਵਾਲੀਆਂ, ਕਈ ਆਪਣੇ ਸੇਵਾ ਦੇ ਜਿਹੜੇ ਚਾਹਵਾਨ, ਮੈਂ ਡਿੱਗਣਾ ਚਾਹਵਾਂ, ਸੇਵਾ ਦੇ ਜਿਹੜੇ ਚਾਹਵਾਨ ਹੁੰਦੇ, ਕਿੱਥੇ ਖਲੋਤਾ, ਸੇਵਾ ਦੇ ਜਿਹੜੇ ਚਾਹਵਾਨ ਹੁੰਦੇ ਆ ਉਹ ਖੁਦ ਹੀ ਕਹਿ ਦਿੰਦੇ, ਗੱਠਾਂ ਬਣਾ ਦਿੰਦੇ ਵੀ ਕੋਈ ਨਹੀਂ ਤੁਸੀਂ ਲੈ ਜਾਓ, ਸਾਡਾ ਕੰਮ ਹੁੰਦਾ ਟਰੈਕਟਰ ਤੇਲ ਪਾ ਕੇ ਤੇ ਲੈ ਆਉਣੀ ਆ, ਤੇ ਗੱਠਾਂ ਹੀ ਪੈਂਦੀਆਂ। ਆ ਚੈੱਕ ਕਰਿਓ ਹੁਣ। ਓਏ ਉਹ ਪਿੱਛੇ ਰੱਖ ਕੋਈ ਪਰਮਿੰਦਰ, ਨਹੀਂ ਲੱਥੀਆਂ ਓਏ। ਨਾ ਨਾ ਨਹੀਂ, ਉਹ ਲੱਗ ਗਈ, ਲੱਗ ਗਈ, ਲੱਗ ਗਈ ਘੱਟ ਅੱਗੇ। ਓਹ ਗੱਲ ਚਾੜ ਦੇ, ਚਾੜ ਦੇ। ਮੈਂ ਨਾ ਪੂਰਾ ਟਰੈਕਟਰ ਦਾ ਜ਼ੋਰ ਲੱਗਦਾ ਪੂਰਾ।
ਕਿਉਂਕਿ ਤੁਹਾਨੂੰ ਪਤਾ ਇੰਨੀਆਂ ਗੱਠਾਂ ਲਾਹੁਣ ਲੱਗਣ ਤੇ ਫਿਰ ਤੇ ਸਰ ਗਿਆ। ਯਾਨੀ ਦਿਨ ਦੀਆਂ, ਯਾਨੀ ਆਪਾਂ ਗਿਣਵੀਆਂ ਚੁਣਵੀਆਂ ਗੱਲਾਂ ਕਰ ਲਈਏ, ਤਿੰਨ ਦੀਆਂ ਆਪਣੀਆਂ ਤਿੰਨ ਚਾਰ ਟਰਾਲੀਆਂ ਆਪਣੀਆਂ ਆ ਜਾਂਦੀਆਂ ਮਜ਼ੇ ਨਾਲ, ਚਾਰ ਟਰਾਲੀਆਂ। ਕਿਉਂ ਫਿਰ ਆਂਟੀ ਥੋੜੀ ਦਿਹਾੜੀ ਵਾਲੇ ਹੁੰਦੇ ਆ, ਤੁਹਾਨੂੰ ਪਤਾ ਆਂਟੀਆਂ, ਤੁਹਾਨੂੰ ਪਤਾ ਕਿੰਨਾ ਹੁੰਦਾ ਹਿਸਾਬ ਕਿਤਾਬ ਕੰਮ ਕੁੰਮ ਚ ਵੀ। ਤੇ ਸੇਵਾ ਤੇ ਤੁਹਾਨੂੰ ਪਤਾ ਕੌਣ ਅੱਜ ਕੱਲ੍ਹ ਰਹਿ ਗਿਆ, ਮਤਲਬ ਆਂਟੀਆਂ ਕਰਦੀਆਂ। ਤੇ ਦਿਨ ਚ ਯਾਨੀ ਐਵਰੇਜ ਆਪਣੀ, ਜੇ ਆਪਾਂ ਐਵਰੇਜ ਆਪਣੀ ਕੱਢ ਕੇ ਵੇਖੀਏ ਤੇ ਤਿੰਨ ਚਾਰ ਟਰਾਲੀਆਂ ਆਪਣੀਆਂ ਦਿਨ ਦੀਆਂ ਹੋ ਜਾਂਦੀਆਂ ਵਾ, ਤਿੰਨ ਚਾਰ ਮਜ਼ੇ ਨਾਲ ਕੱਢ ਲਈਦੀਆਂ ਵਾ। ਲੈ ਚਾਚਾ, ਮੈਂ ਕਹਾਂ ਚਾਚਾ ਸੈੱਟ ਜਿਹਾ ਹੋਇਆ, ਮੈਂ ਵੇਖਿਆ ਹੀ ਨਹੀਂ, ਬੂੰਦੀ ਵੀ ਛਕਣ ਡਿਆ।
ਛਕਣ ਡਿਆ, ਹੋਰ ਹੋ ਜਾਣਾ ਮੈਂ।
ਓਏ ਹੋ ਗੂਗਲ ਜਿਹਾ ਹੋ ਗਿਆ ਇਹਦੇ। ਜੀ ਬਾਈ ਹੁਣ ਆਪਾਂ ਆ ਗਏ ਆ ਉੱਥੋਂ, ਗਏ ਸੀ ਥੱਕ ਤੇ ਆ ਗਏ, ਫਿਰ ਥੱਕ ਗਏ, ਫਿਰ ਰੋਟੀ ਰੂਟੀ ਖਾਧੀ ਯਾਰ, ਫਿਰ ਯਾਰ ਬੇਲੀ ਮਿਲ ਗਏ, ਇਹਨਾਂ ਲਾਗੇ ਨਾ ਜਿਹਾ ਲਾਇਆ ਵਾ ਤੇ ਇਹਨਾਂ ਲਾਗੇ ਬੈਠੇ ਦੇ ਸੀ। ਤੇ ਹੁਣ ਚੱਲਦੇ ਆ ਘਰ ਥੋੜੇ ਟਾਈਮ ਤੇ, ਤੇ ਉਹ ਪਰਮਿੰਦਰ ਚੱਲ ਗਿਆ, ਕਹਿੰਦਾ ਉੱਥੇ ਜਾਣਾ ਪੈਣਾ, ਪਤਾ ਨੀ ਚੱਕ ਚੁੱਕ ਲਾ ਕੇ।
ਦੇਸੀ ਮੁੰਡੇ ਪੀਂਦੇ ਆ ਟਕੀਲਾ ਵਿਦ
ਸਾਰਕ।
ਸਾਲਟ ਜੋ ਵੀ ਆ।
ਹੋਰ ਕੀ ਹਾਲ ਆ ਮਿੱਤਰ?
ਬਹੁਤ ਵਧੀਆ, ਠੀਕ ਠਾਕ, ਤੂੰ ਸੁਣਾ?
ਆਈ ਨੇ ਕਿਹਾ ਬਾਈ, ਕਹਿੰਦਾ ਵਲੌਗ ਚਾਲੂ ਕਰ, ਇਹਨੇ ਕਿਹਾ ਵਲੌਗ ਚਾਲੂ ਕਰੋ।
ਹੋਰ ਵੇ ਕਿੱਦਣ ਦਾ ਆਇਆ ਵਾਂ?
ਅੱਜ ਹੀ ਆਇਆ ਮੈਂ।
ਗੌਰ ਨਾਲ ਵੇਖ, ਅਸੀਂ ਉਹੀ ਮੁੰਡੇ ਆਂ।